ਹੈਲਪ ਮੀ ਉਹ ਵੇਖੀ ਬੱਚਾ ਹੈਲਪ ਮੰਗੀ ਜਾ ਰਿਹਾ।
Help me.
ਕੋਈ ਗੱਲ ਨਹੀਂ ਇੱਕ ਘੰਟੇ ਚ ਪਹੁੰਚ ਜਾਊਂਗਾ ਮੈਂ ਤੁਹਾਡੇ ਕੋਲੇ।
ਮੈਨੂੰ ਜ਼ਬਰਦਸਤੀ ਲੈ ਕੇ ਜਾ ਰਹੇ ਨੇ। ਚਲੋ ਓਏ ਬਾਹਰ ਹਟ ਜਵਾਕ ਜੀ।
ਹਾਂ ਛੱਡ ਹੋ, ਤੂੰ ਕੌਣ ਐ? ਪਿੱਛੇ ਹੋ ਕੇ ਗੱਲ ਕਰ।
ਸੁਣਦਾ ਨਹੀਂ ਕਰੀ ਕਿਉਂ ਤੂੰ ਚਲਾ ਚਲਾ ਜਵਾਕ
ਦਿਮਾਗ ਖਰਾਬ ਨਾ ਕਰ ਤੂੰ ਮੇਰਾ।
ਕੀ ਗੱਲ ਆ ਕੀ ਕਰ?
ਛੱਡੋ ਛੱਡੋ ਤੂੰ ਮੈਨੂੰ।
ਉਹ ਛੱਡੋ ਭਾਜੀ, ਕੀ ਗੱਲ ਹੋ ਗਈ?
ਛੱਡ ਉਹ ਭੈਣ ਜੀ, ਸੋਨੇ ਮੇਰਾ ਜਵਾਕ ਨੂੰ ਕਿਡਨੈਪ ਕਰਕੇ ਲੈ ਕੇ ਜਾ ਰਿਹਾ ਇਹ।
ਮੈਂ?
ਹਾਂ।
ਉਹ ਭਾਜੀ, ਤੁਹਾਨੂੰ ਕੋਈ ਗਲਤਫਹਿਮੀ ਹੋ ਗਈ ਹੋਣੀ ਆ, ਚਾਚਾ ਇਹ ਦਾ।
ਚਾਚਾ?
ਉਹ ਸਕੂਲ ਲੈ ਕੇ ਜਾ ਰਹੇ ਸੀ ਇਹਨੂੰ, ਆ ਬੈਗ ਭੁੱਲ ਗਈ ਸੀ ਭਾਬੀ, ਉਹ ਲੈਣ ਗਈ ਹੋਈ ਸੀ।
ਹਾਂ
ਇਹਨੇ ਮੈਨੂੰ ਸਲਿੱਪ ਦਿਖਾਈ ਹੈਲਪ ਮੀ ਦੀ।
ਲਿਪ
ਹਾਂ।
ਲਿਪ ਮੈਨੂੰ ਜ਼ਬਰਦਸਤੀ ਲੈ ਕੇ ਜਾ ਰਹੇ ਨੇ ਮੈਂ ਸਕੂਲ ਨਹੀਂ ਜਾਣਾ ਚਾਹੁੰਦਾ।
ਸੌਰੀ ਚਾਚਾ।
ਚੱਲ ਤੂੰ ਪਹਿਲਾਂ।